ਪਰ ਮੇਰੀ ਇਹ ਹਾਲਤ ਕਿਸੇ ਹੋਰ ਨੇ ਨਹੀਂ, ਸਗੋਂ ਮੇਰੇ ਆਪਣਿਆਂ ਨੇ ਕੀਤੀ ਹੈ। ਭਾਰਤ ਨੂੰ ਆਜ਼ਾਦ ਕਰਾਉਣ ਦੇ ਵਿੱਚ 90% ਕੁਰਬਾਨੀਆਂ ਮੇਰੇ ਪੁੱਤਰਾਂ ਨੇ ਦਿੱਤੀਆਂ। ਫੇਰ ਆਈ 84, ਮੇਰੇ ਪੁੱਤਰਾਂ ਦੇ ਖੂਨ ਦੀ ਦਿੱਲੀ ਬਣੀ ਪਿਆਸੀ, ਜਿਸ ਨੂੰ ਮੇਰੇ ਗੁਰੂ ਜੀ ਨੇ ਆਪਣਾ ਸ਼ੀਸ਼ ਦੇ ਕੇ ਬਚਾਇਆ ਸੀ। ਸ਼੍ਰੀ ਹਰਿਮੰਦਰ ਸਾਹਿਬ ਨੂੰ ਟੈਂਕਾਂ ਨਾਲ ਢਾਇਆ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗ ਤਾਂ ਹਿੰਮਤੋਂ ਬਹੁਤੀ ਦਿੱਤੀ, ਫੇਰ ਵੀ ਭਾਂਡੇ ਪਿੱਲੇ ਰਹੇ। ਭਾਂਬੜ ਵਰਗੀ ਧੁੱਪਾਂ ਵਿੱਚ ਵੀ ਸਾਡੇ ਲੀੜੇ ਗਿੱਲੇ ਰਹੇ। ਦੋਸ਼ ਦਿਓ ਨਾ ਝੱਖੜਾਂ ਉੱਤੇ, ਸਿਰ ਤੋਂ ਉੱਡੇ ਤੰਬੂਆਂ ਦਾ, ਕਿੱਲੇ ਠੀਕ ਨਹੀਂ ਠੋਕੇ ਖੌਰੇ, ਸਾਥੋਂ ਰੱਸੇ ਢਿੱਲੇ ਰਹੇ। ਮੈਂ ਪਰਨੀਤ ਕੌਰ ਅੱਜ ਇਸ ਲੜਾਈ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਹੋਏ ਪੇਸ਼ ਕਰਾਂਗੀ ਇੱਕ ਪਲੇ, ਜਿਸ ਦਾ ਨਾਮ ਹੈ ਧਰਤੀ ਪੰਜਾਬ ਦੀ। ਮੈਨੂੰ ਲੱਗਦਾ ਹੈ ਉਹ ਸਮਾਂ ਆ ਗਿਆ ਕਿ ਅਸੀਂ ਆਪਣੇ ਇਹ ਵਿਚਾਰਾਂ ਦੀ ਲੜਾਈ ਮੱਛਰਦਾਨੀ ਤੋਂ ਬਾਹਰ ਹੋ ਕੇ ਲੜੀਏ। ਪਾਸ਼ ਨੇ ਕਿਹਾ ਸੀ ਕਿ ਤੀਸਰਾ ਮਹਾਯੁੱਧ ਹਿੱਕਾਂ 'ਚ ਖੁਰਦੀ ਜੀਣ ਦੀ ਬਾਦਸ਼ਾਹਤ ਲੜੇਗੀ। ਤੀਸਰਾ ਮਹਾਯੁੱਧ ਗੋਹੇ ਨਾਲ ਲਿਪੇ ਕੋਠਿਆਂ ਦੀ ਸਾਦਗੀ ਲੜੇਗੀ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਪੇਸ਼ ਕਰਾਂਗੀ ਪਲੇ ਧਰਤੀ ਪੰਜਾਬ ਦੀ। ਮੇਰੀ ਹਾਲਤ ਵੇਖ ਰਹੇ ਹੋ ਤੁਸੀਂ ਸਾਰੇ। ਮੈਂ ਕਦੇ ਬਹੁਤ ਅਮੀਰ ਹੋਇਆ ਕਰਦੀ ਸੀ, ਪਰ ਮੇਰੀ ਇਹ ਹਾਲਤ ਕਿਸੇ ਹੋਰ ਨੇ ਨਹੀਂ, ਸਗੋਂ ਮੇਰੇ ਆਪਣਿਆਂ ਨੇ ਕੀਤੀ ਹੈ। ਇੱਕ ਟਾਈਮ ਸੀ ਜਦੋਂ ਮੇਰਾ ਰਾਜ ਕਾਬੁਲ ਤੱਕ ਹੁੰਦਾ ਸੀ। ਮੇਰੇ ਨਲੂਏ ਵਰਗੇ ਸ਼ੇਰਾਂ ਨੇ ਵੱਡੇ ਵੱਡੇ ਅਬਦਾਲੀਆਂ ਦੇ ਮੂੰਹ ਭੰਨੇ ਸੀ। ਤੇ ਅਫਗਾਨ, ਅਫਗਾਨ ਤਾਂ ਮੇਰੀਆਂ ਅੱਖਾਂ 'ਚ ਅੱਖਾਂ ਪਾਉਣ ਤੋਂ ਡਰਦੇ ਸੀ। ਫੇਰ ਮੇਰੇ ਆਪਣਿਆਂ ਨੇ ਹੀ ਮੇਰੇ ਨਾਲ ਗੱਦਾਰੀ ਕੀਤੀ ਤੇ ਮੈਂ ਗੁਲਾਮ ਬਣੀ। ਪਰ ਮੇਰੇ ਪੁੱਤਰਾਂ ਨੂੰ ਮੇਰੀ ਗੁਲਾਮੀ ਸਵੀਕਾਰ ਨਹੀਂ ਸੀ। ਅੰਗਰੇਜ਼ਾਂ ਨੇ ਵਿਸਾਖੀ ਵਾਲੇ ਦਿਨ ਮੇਰੇ ਪੁੱਤਰਾਂ ਦਾ ਖੂਨ ਡੋਲ੍ਹਿਆ ਸੀ, ਮੇਰੀ ਮਮਤਾ ਦਾ ਲਹੂ ਪੀਤਾ ਸੀ। ਮੈਂ ਬਹੁਤ ਰੋਈ ਉਸ ਦਿਨ, ਪਰ ਮੇਰੇ ਪੁੱਤ ਮੈਨੂੰ ਗੁਲਾਮ ਨਹੀਂ ਸੀ ਵੇਖ ਸਕਦੇ। ਉਹਨਾਂ ਨੇ ਅੰਗਰੇਜ਼ਾਂ ਤੋਂ ਉਹਨਾਂ ਦੇ ਘਰ ਵਿੱਚ ਵੜ ਕੇ ਬਦਲਾ ਲਿਆ। ਹੱਸਦੇ ਹੱਸਦੇ ਮੇਰੇ ਭਗਤ ਸਿੰਘ, ਊਧਮ ਸਿੰਘ ਤੇ ਸਰਾਭੇ ਵਰਗੇ ਪੁੱਤ ਫਾਂਸੀਆਂ ਤੇ ਚੜ੍ਹ ਗਏ।
ਭਾਰਤ ਨੂੰ ਆਜ਼ਾਦ ਕਰਾਉਣ ਦੇ ਵਿੱਚ 90% ਕੁਰਬਾਨੀਆਂ ਮੇਰੇ ਪੁੱਤਰਾਂ ਨੇ ਦਿੱਤੀਆਂ, ਪਰ ਮੈਨੂੰ ਮਿਲਿਆ ਕੀ? ਕਿਸੇ ਨੂੰ ਭਾਰਤ ਮਿਲਿਆ ਤੇ ਕਿਸੇ ਨੂੰ ਪਾਕਿਸਤਾਨ। ਮੈਂ ਦੋ ਹਿੱਸਿਆਂ ਵਿੱਚ ਵੰਡੀ ਗਈ। ਮੇਰੇ ਆਪਣੇ ਹੀ ਇੱਕ ਦੂਜੇ ਦਾ ਖੂਨ ਬਹਾ ਰਹੇ ਸੀ, ਮੇਰੀ ਮਮਤਾ ਦਾ ਲਹੂ ਪੀ ਰਹੇ ਸੀ। ਪਰ ਮੈਂ ਸਬਰ ਦੇ ਘੁੱਟ ਭਰ ਕੇ ਜਰ ਗਈ। ਫੇਰ ਆਈ 84, ਮੇਰੇ ਪੁੱਤਰਾਂ ਦੇ ਖੂਨ ਦੀ ਦਿੱਲੀ ਬਣੀ ਪਿਆਸੀ। ਉਹੀ ਦਿੱਲੀ ਜਿਸ ਨੂੰ ਮੇਰੇ ਗੁਰੂ ਜੀ ਨੇ ਆਪਣਾ ਸ਼ੀਸ਼ ਦੇ ਕੇ ਬਚਾਇਆ ਸੀ। ਪਰ ਬਦਲੇ ਵਿੱਚ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਮੇਰੇ ਪੁੱਤਰਾਂ ਦੇ ਗਲਾਂ ਵਿੱਚ ਬਲਦੇ ਟਾਇਰ ਪਾਏ, ਕਈਆਂ ਨੂੰ ਅੱਗਾਂ ਲਾ ਲਾ ਕੇ ਸਾੜਿਆ ਤੇ ਕਈਆਂ ਨੂੰ ਝੂਠੇ ਮੁਕਾਬਲਿਆਂ ਵਿੱਚ ਮਾਰਿਆ। ਜੇ ਮੈਂ ਇਨਸਾਫ ਮੰਗਾਂ ਤਾਂ ਕਹਿੰਦੇ, ਹਲੇ ਸਬੂਤ ਨਹੀਂ ਲੱਭੇ। ਮੈਂ ਰੋਂਦੀ ਰਹੀ ਤੇ ਉੱਜੜਦੀ ਰਹੀ। ਸ਼੍ਰੀ ਹਰਿਮੰਦਰ ਸਾਹਿਬ ਨੂੰ ਟੈਂਕਾਂ ਨਾਲ ਢਾਇਆ ਜਾਂਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਹੈ ਤੇ ਇਹਨਾਂ ਦੇ ਬਰਾਬਰ ਵੱਡੇ ਵੱਡੇ ਡੇਰੇ ਖੋਲ੍ਹੇ ਜਾਂਦੇ ਨੇ ਤਾਂ ਕਿ ਸਾਨੂੰ ਲੜਾਇਆ ਜਾ ਸਕੇ, ਵੰਡਿਆ ਜਾ ਸਕੇ। ਮੈਂ ਉਹ ਵੀ ਸਹਿਨ ਕਰ ਲਿਆ, ਪਰ ਹੁਣ ਮੈਥੋਂ ਸਹਿਨ ਨਹੀਂ ਹੁੰਦਾ। ਮੇਰੇ ਜਿਹੜੇ ਪੁੱਤ ਗੋਲੀਆਂ ਤੋਂ ਬਚੇ ਸੀ, ਉਹਨਾਂ ਨੂੰ ਨਸ਼ਿਆਂ ਨੇ ਮਾਰ ਦਿੱਤਾ। ਮੇਰੇ ਧਰਮ ਦੇ ਠੇਕੇਦਾਰ ਆਪਸ ਵਿੱਚ ਗੋਲਕਾਂ ਦੀ ਲੜਾਈ ਲੜ ਰਹੇ ਨੇ। ਮੇਰੀ ਬੋਲੀ ਖਤਮ ਹੋ ਰਹੀ ਹੈ, ਮੇਰੇ ਪਾਣੀ ਵਿੱਚ ਕੈਂਸਰ ਫੈਲ ਰਿਹਾ ਹੈ, ਮੇਰੇ ਪਹਿਰੇਦਾਰ ਹੀ ਮੈਨੂੰ ਲੁੱਟ ਰਹੇ ਨੇ। ਵਾਰਿਸ ਬੁੱਲ੍ਹੇ ਦੀ ਧਰਤੀ ਹੁਣ ਚਿੱਟੇ ਦੀ ਧਰਤੀ ਬਣ ਚੁੱਕੀ ਹੈ। ਕਿਉਂ? ਪਹਿਚਾਣ ਤਾਂ ਗਏ ਹੋਵੋਗੇ ਮੈਨੂੰ। ਮੈਂ ਹਾਂ ਪੰਜਾਬ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ, ਪੰਜਾਂ ਦਰਿਆਵਾਂ ਦੀ ਧਰਤੀ। ਤੇ ਮੈਨੂੰ ਹੁਣ ਵੀ ਆਸ ਹੈ ਕਿ ਮੇਰਾ ਕੋਈ ਜਰਨੈਲ ਆਵੇਗਾ ਤੇ ਮੈਨੂੰ ਫੇਰ ਵਸਦੀ ਕਰੇਗਾ। ਮੈਂ ਫੇਰ ਵਸਾਂਗੀ, ਮੈਂ ਫੇਰ ਵਸਾਂਗੀ, ਮੈਂ ਫੇਰ ਵਸਾਂਗੀ।